ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਪੰਜ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਪੰਜੇ ਨਗ ਜਿਹੜੇ ਸੂਏ ਸਵਾਏ ਹੋਣਗੇ ਜੀ। ਡਿਟੇਲ ਸਾਰੀ ਇਹਨਾਂ ਪੰਜਾਂ ਨਗਾਂ ਦੀ ਆਪਾਂ ਬਾਈ ਅੰਮ੍ਰਿਤਪਾਲ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇੰਸਟਾਗ੍ਰਾਮ ਤੇ ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰੋ ਜੀ। ਵੀਰ ਨਾਲ ਕਰਦੇ ਹਾਂ ਗੱਲਬਾਤ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਅਮਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਬੜੀ ਕਿਰਪਾ ਬਾਬੇ ਪਾਲਾ ਦੀ ਵੀਰ ਜੀ, ਬਹੁਤ ਕਿਰਪਾ ਸਤਿਗੁਰ ਦੀ ਵੀਰ ਜੀ।
ਵਧੀਆ ਕੰਮ ਕਰਤੀ ਸੀ। ਸ਼ੁਕਰ ਸ਼ੁਕਰ।
ਹਾਂਜੀ।
ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਬਟਾਰੀ ਤੇ ਤਹਿਸੀਲ ਬਾਬਾ ਬਕਾਲਾ, ਜਲੰਧਰ ਪੈਂਦਾ ਜੀ 50, ਤਰਨਤਾਰਨ 35 ਪੈਂਦਾ ਜੀ, ਅੰਮ੍ਰਿਤਸਰ 35 ਪੈਂਦਾ ਜੀ, ਖਡੂਰ ਸਾਹਿਬ 20 ਪੈਂਦਾ ਜੀ।
ਹੂੰ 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 ਠੀਕ ਹੈ ਜੀ,
ਮੇਨ ਰੋਡ ਤੋਂ, ਜਲੰਧਰ ਵਾਲੇ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ 2 ਨੰਬਰ ਆਪਣੀ ਗਲੀ ਜੀ। ਅੰਮ੍ਰਿਤ ਮੇਰਾ ਨਾਮ, ਬਾਪੂ ਦਾ ਨਾਮ ਕਾਬਲ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਬਾਈ ਅੰਮ੍ਰਿਤ, ਫੋਨ ਨੰਬਰ ਬੋਲ ਦੀ ਆਪਣਾ।
ਫੋਨ ਨੰਬਰ 8427418615 ਵੀਰ ਜੀ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਆਪਣੇ ਕੋਲ ਪੰਜ ਨਗ ਹੈ ਤੇ ਭਾ ਛੋਟੇ ਛੋਟੇ ਹੀ ਆ ਸਾਰੀਆਂ ਦੇ, ਯਾਨੀ ਕਿ 5000 6000 ਤੋਂ ਲੈ ਕੇ ਤੇ 23,000 ਰੁਪਏ ਤੱਕ ਮੁੱਲ ਹੋਊਗਾ, ਹਨਾ?
ਪੰਜ ਨਾ ਗਿਆ ਭਾਜੀ, ਛੋਟੇ ਭਾ ਹੋਣਗੇ। ਐਂਡ ਹੋਊਗਾ 8 ਤੋਂ ਲੈ ਕੇ 24,000 ਦੇ ਐਂਡ ਕਰ ਦਾਂਗੇ ਅੱਜ।
ਠੀਕ ਹੈ ਜੀ,
ਛੋਟੇ ਛੋਟੇ ਭਾ ਵੇਖੋ, ਦੀਵਾਲੀ ਆਫਰ ਲਾਉਣੇ, ਪਟਾਕੇ ਚਲਾਉਣੇ ਅੱਜ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਮੈਂ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹੜੀ ਅੱਜ ਦੇ ਵੀਡੀਓ ਦੇ ਵਿੱਚ ਮੁੱਲ ਹੋਣਗੇ 8000 ਤੋਂ ਲੈ ਕੇ ਤੇ 23,000 ਤੱਕ ਦਾ ਦੋਸਤੋ ਹੋਊਗਾ ਮੁੱਲ ਇਹਨਾਂ ਸਾਰੀਆਂ ਗਾਵਾਂ ਦਾ। ਤੇ ਦੁੱਧ ਦੀ ਕਪੈਸਿਟੀ ਜੇ ਕਹਿੰਦੀ ਤੇ 5 ਕਿਲੋ ਤੋਂ ਲੈ ਕੇ ਤੇ 9-10 ਕਿਲੋ ਤੱਕ ਹੋਊਗਾ ਜੀ।
ਹਾਂਜੀ
ਠੀਕ ਹੈ ਜੀ, ਸ਼ੁਰੂ ਕਰ ਲਈਏ ਇਸ ਕਾਲੀ ਗਾਂ ਤੋਂ।
ਹਾਂਜੀ ਵੀਰ ਜੀ, ਬਿਲਕੁਲ ਜੀ।
ਪਹਿਲਾਂ ਦੱਸੀਏ ਡਿਟੇਲ ਆਪਾਂ ਇਸ ਗਾਂ ਦੀ।
ਇਹ ਵੀਰ ਜੀ ਪਹਿਲਾ ਸੂਆ ਵਛੀ ਜੇ, ਬੱਚਾ ਮਗਰ 20 ਦਿਨ ਦੀ ਸੂਈ ਜੀ, ਵੱਛਾ ਜੀ ਦੀ।
ਬੱਚਾ ਕੀ ਮਗਰ ਦੇ ਬੱਚਾ ਦੋਸਤੋ ਆ ਵੱਛਾ ਨਾਲ ਬੱਧਾ ਜੇ, ਚੈੱਕ ਕਰ ਲਓ।
ਹਾਂਜੀ।
20 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। ਅੱਛਾ ਅਮਰਤ, ਦੁੱਧ ਕਿੰਨਾ ਚੋਂਦੇ?
ਦੁੱਧ ਵੀਰ ਜੀ ਕਹਿਣ ਨੂੰ ਭਾਵੇਂ 10-11 ਕਿਲੋ ਕਹੀ ਜਾਈਏ ਵੀਰ ਜੀ, 9 ਕਿਲੋ ਹੋਊਗਾ, 8 ਲੀਟਰ ਕੋਈ ਵੀਰ ਘਰ ਮੇਰੇ ਲੀਟਰ ਮਾਰ ਲੇ, ਭਾਵੇਂ ਕੋਈ ਵੀਰ ਧਾਰ ਬਣਾ ਮਾਰੇ, ਭਾਵੇਂ ਦੋ ਟਾਈਮ ਮੇਰਾ ਭਰਾ ਕੇ ਚੋ ਕੇ ਲੈ ਜੇ।
8 ਲੀਟਰ ਦੀ ਗਾਰੰਟੀ ਆ, ਹਨਾ? ਠੀਕ ਹੈ ਜੀ। ਲਓ ਦੋਸਤੋ, ਦੁੱਧ ਦਾ ਵਿਖਾਵਾ ਭਾਵੇਂ 10 ਕਿਲੋ ਦਾ ਕਰਦੀ ਆ, 8 ਲੀਟਰ ਮੰਨ ਕੇ ਸੌਦਾ ਕਰ ਲਿਓ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਅਮਰਤ ਕਿੰਨਾ ਕਰਨਾ?
ਮੁੱਲ ਛੋਟਾ ਜਿਹਾ ਕਰਨਾ ਵੀਰ ਜੀ, 28,000 ਦੀ ਦੇ ਦੀ।
ਹਾਂਜੀ, ਕਿੰਨੀ ਕੁ ਗੁੰਜਾਇਸ਼ ਉਸ ਦੀ 28,000 ਚ ਕਿ ਵੇਖ ਦਰੋ ਕਰਦੇ ਜਿਹੜੀ ਕਰਨੀ?
ਜੈਸ ਨੂੰ 23,000 ਦੀ ਵੱਛੀ ਦੇਣੀ, ਚੋਂ 200 ਛੋੜ ਕਰ 500 ਛੋੜ, 22,500 ਦੀ ਵੱਛੀ ਦੇਣੀ, ਕੋਈ ਵੀਰ ਹੁਣ ਕਸਾਈ ਨਾ ਕਰੇ।
ਹਾਂ, 200 ਰੁਪਈਆ ਛੋਟ ਹੋ ਗਈ, 21,000 ਕਰਦੀ ਫਿਰ ਪੂਰਾ ਨਾ।
ਨਹੀਂ ਭਾਜੀ, 22,000 ਦੀ ਦੇ ਦਾਂਗੇ ਤੁਹਾਡੇ ਕਹਿਣ ਤੇ, ਉਹ ਵੀ ਆਫਰ ਹੀ ਲਾਏ ਦੀਵਾਲੀ ਦੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਚੈੱਕ ਕਰ ਲਓ, ਸਿੰਗ ਨਿੱਕਾ ਨਿੱਕਾ ਜ਼ਰੂਰ ਜੇ, ਝੁੰਗਾ ਸਿੰਗ ਜਿਹਨੂੰ ਆਖ ਦਿੰਦੇ।
8 ਕਿਲੋ ਵਾਲੀ ਵੱਛੀ 22,000 ਦੀ ਮਿਲੂਗੀ, ਉਹ ਵੀ ਬਟਾਰੂ ਹੀ।
ਆਹ ਲਓ ਜੀ, ਚੈੱਕ ਕਰੋ, 8 ਲੀਟਰ ਦੁੱਧ ਮੌਕੇ ਦਾ ਤਿਆਰ, ਰੇਟ 22,000 ਰੁਪਈਆ, ਸੂਆ ਪਹਿਲਾ ਸੂਈ।
ਪਹਿਲਾ ਸੂਆ ਵੀਰ ਜੀ, 6 ਦੰਦ ਮੂੰਹ ਆ।
ਆ ਲਓ ਜੀ, ਥਣਾਂ ਦੀ ਕੁਆਲਿਟੀ ਕਰ ਲਓ ਚੈੱਕ।
ਇੱਥੋਂ ਵਿਖਾ ਲਓ ਵੀਰ ਜੀ, ਕਹਿਣ ਨੂੰ ਭਾਵੇਂ 10 11 ਕਿਲੋ ਕਹੀ ਜਾਈਏ, ਪਰ ਉਹ ਵੀਰ ਜੀ ਕੰਮ ਕਰਕੇ ਨਹੀਂ ਦੇਣੀ, ਆਪਾਂ 8 ਕਿਲੋ ਦੇ ਰੁਪਈਏ ਲੈਣੇ ਆ।
ਲਓ ਜੀ, ਆ ਲਓ ਜੀ, ਵੇਖੋ ਜੀ, ਕਰੋ ਚੈੱਕ। ਨੋਕ ਵਾਲਾ ਥਣ ਦੋਸਤੋ ਬਹੁਤ ਵਧੀਆ, ਚਾਰੇ ਥਣ ਨਿਖੜਵੇਂ ਲੱਗੇ, ਗੈਪ ਦੇ ਵਿੱਚ ਕੋਈ ਫੋਟ ਛਾਂਗ ਨਾਲ ਲੱਗੀ। ਆ ਲਓ ਜੀ, ਵੇਖੋ ਜੀ, ਕਰੋ ਚੈੱਕ। ਰਾਜੀ ਹੈ ਦੋਸਤੋ, ਬਿਲਕੁਲ ਵਧੀਆ ਕੁਆਲਿਟੀ ਦੀ। ਸ਼ਾਈਨਿੰਗ ਦੋਸਤੋ ਕਰ ਲਓ ਚੈੱਕ ਇਹਦੀ।
ਉਂਗਲ ਉਂਗਲ ਜਿਹੜਾ ਸਿੰਗ ਜੇ ਵੀਰ ਜੀ।
22,000 ਰੁਪਈਆ ਜਿਹੜਾ ਦਾ ਮੌਕੇ ਦਾ ਰੇਟ ਹੈ, ਜਿਹਦੇ ਵਿੱਚੋਂ ਕੋਈ ਸਿਰਫ ਸ਼ੋਰ ਛੱਪਾ ਹੀ ਹੋਣਾ ਹੈ।
ਹਾਂਜੀ ਵੀਰ ਜੀ।
ਬੱਚਾ ਇਹਦੇ ਮਗਰ ਵੱਛਾ ਜੇ, ਗਾੜੀ ਬੱਧਾ ਵੱਛਾ ਚੈੱਕ ਕਰ ਲਓ।
ਵੱਛਾ ਜੀ।
ਕਈ ਵੀਰ ਮੁੜ ਕੇ ਕਹਿੰਦੇ ਆ ਜੀ ਵੀਡੀਓ ਦੇ ਵਿੱਚ ਵੱਛੀ ਤੁਸੀਂ ਆਖੀ।
ਹਾਂਜੀ। ਨਹੀਂ ਨਹੀਂ ਵੀਰ ਜੀ, ਵੱਛਾ ਵੱਛਾ।
ਇੱਕ ਨੰਬਰ ਗਾਂ ਦੇ ਮਗਰ ਵੱਛਾ ਚੈੱਕ ਕਰ ਲਓ ਜੀ।
ਹਾਂਜੀ।
ਇਹਦੋਂ ਅੱਗੇ ਆ ਗਈ ਜਰਸੀ ਗਾਂ 2 ਨੰਬਰ, ਇਹਦੇ ਮਗਰ ਬੱਚਾ ਹੈਗਾ ਜੀ।
ਇਹ ਸਾਹੀਵਾਲ ਵੀਰ ਜੀ, ਇਹਦੇ ਮਗਰ ਵੱਛੀ ਕੋਈ ਵੀਰ ਮਹੀਨੇ ਦੀ ਮਿੱਥਲੇ, ਕੋਈ ਦੋ ਦੀ ਮਿੱਥਲੇ, ਜੋ ਕੋ ਗਾੜੀ ਜੀ।
ਆ ਲਓ ਜੀ, ਚੈੱਕ ਕਰ ਲਓ, ਇਹਦੇ ਗਾਂ ਦੇ ਮਗਰ ਜੇ ਵੱਛੀ।
ਵੱਛੀ ਸਾਹੀਵਾਲ ਦੇ।
ਠੀਕ ਹੈ ਜੀ, ਸਾਹੀਵਾਲ ਗਾਂ ਜੇ ਤੇ ਵੱਛੀ ਵੀ ਸਾਹੀਵਾਲ ਦੀ।
ਹਾਂ ਹਾਂਜੀ। ਠੰਡੀ ਇੰਨੀ ਭਾਜੀ, ਭਾਵੇਂ ਖੁੱਚਾਂ ਤੱਕਰ ਬੁਰਸ਼ ਮਾਰੀ ਜਾ, ਹੁਣ ਭਾਵੇਂ ਮਾੜਾ ਮੋਟਾ ਡਰੇ ਜੀ ਸਦਕੇ, ਪਰ ਚੋਣ ਲੱਗਣ ਲੱਤ ਐ ਨਹੀਂ ਮਾਰੂਗੀ।
ਹਾਂ ਠੀਕ ਹੈ ਜੀ। ਅੱਛਾ ਬਾਈ ਅਮਰਤ, ਦੁੱਧ ਕਿੰਨਾ ਥੱਲੇ ਦੇ
ਦੁੱਧ ਭਾਜੀ ਕਹਿਣ ਨੂੰ ਮੈਂ 6-7 ਕਿਲੋ ਕਹੀ, ਜਿਹੜਾ 5 ਕਿਲੋ ਲੀਟਰ ਨਾਲ ਮਿਣ ਕੇ ਦਵਾਂਗੇ, ਜਿਹੜਾ ਚਵਾ ਕੇ ਦੇਣਾ ਵਾ।
ਜਿਹੜਾ ਚਵਾ ਦੇਣਾ ਆਪਾਂ? ਠੀਕ ਹੈ ਜੀ,
ਹਾਂਜੀ, ਹੁਣੇ ਆਪਣੇ ਕੋਲ ਆਈ, ਬਸ ਘਲਿਆਰਾ ਹੀ ਇਹਨੂੰ ਪਾਇਆ ਵਾ।
ਠੀਕ ਹੈ ਜੀ।
ਹਾਂਜੀ।
ਅੱਛਾ, ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਛੋਟਾ ਜਿਹਾ ਕਰਨ ਦਾ 18,000 ਦੀ ਦੇ ਦੀ,
ਕਿੰਨਾ ਕੁ ਮਾਨਤਾ ਨਹੀਂ ਕੇਰਾ ਕਰਦੇ?
13,000 ਦੀ ਜੱਸ ਨੂੰ 13,000।
13,000 ਦੀ ਹੈਗੀ ਕਿ ਜੈਸ ਕੋਈ ਹੋਰ ਹੁਣ ਵੇਖ 1000 ਰੁਪਏ ਹੋਰ ਕਰ ਦਈਏ, 12,000 ਹੋ ਗਈ।
ਤੁਸੀਂ ਕਰਾ ਲਓ ਥੋੜਾ ਬਹੁਤਾ ਧੱਕਾ ਨਾ, ਦੇ ਦਾਂਗੇ 12,000 ਦੀ, 12,000 ਦੀ, 12,000 ਦੀ ਦੇ ਦਾਂਗੇ ਵੀਰ ਜੀ।
ਲਓ ਜੀ, ਕਰੋ ਛੱਡੋ। ਆ ਲਓ ਜੀ ਦੋਸਤੋ, ਕਰੋ ਚੈੱਕ।
ਇਹ ਦੇਣ ਲੈਣ ਵਾਲੇ ਮੁੱਲ ਕੀਤੇ ਜੇ, ਇੰਨੇ ਦੀ ਕੋਈ ਵੱਛੀ ਵੀ ਨਹੀਂ ਅਨਸਰ ਦਿੰਦਾ, ਤੇ ਜਿਹੜੇ ਵੀਰ ਨੂੰ ਸਾਹੀਵਾਲ ਦੀ ਪਰਖ ਹੋਈ ਨਾ, ਉਹ ਤਾਂ ਨਹੀਂ ਛੱਡਦਾ।
ਠੀਕ ਹੈ ਜੀ। ਹਾਂਜੀ, ਇਹਦੇ ਮਗਰ ਦੋਸਤੋ ਵੱਛੀ ਵੀ ਸਾਹੀਵਾਲ ਦੀ ਜੇ।
ਹਾਂਜੀ।
5 ਕਿਲੋ ਦੁੱਧ ਮੌਕੇ ਦਾ ਚਵਾਉਣ ਡਈ ਜੇ। ਸੂਆ ਇਹ ਦੂਜਾ ਸੀ ਕਿ ਪਹਿਲਾਂ?
ਉਦਾਂ ਵੀਰ ਜੀ ਡਰੂਗੀ, ਵੱਛੀ ਦਾ ਕਰਦੀ ਆ ਗਾਂ, ਉਹੋ ਜੀ ਕੋਈ ਗੱਲਬਾਤ ਨਹੀਂ ਆ।
ਦੇਖ ਲਓ ਜੀ, ਕਰ ਲਓ ਚੈੱਕ।
ਆ ਵੇਖੋ, ਵੱਛੀ ਦਾ ਕਰਦੀ ਆ, ਭੱਜ ਕੇ ਵੱਛੀ ਤੇ ਆਉਂਦੀ ਆ।
ਆ ਦੋਸਤੋ ਵੱਛੀ ਤੇ ਆਉਂਦੀ ਨਾਗ ਵਾਂਗੂ ਪੇਲਦੀ ਆਉਂਦੀ ਜੇ ਵੱਛੀ ਦੇ, ਚੈੱਕ ਕਰ ਲਿਓ ਤੁਸੀਂ ਆਪ ਹੀ। ਵੇਖੋ ਜੀ ਧੁੰਨ।
ਠੰਡੀ ਸੀਲ ਪੂਰੀ, ਜਿੱਦਾਂ ਮਰਜ਼ੀ ਥੱਲੇ ਤੱਕ ਹੱਥ ਮਾਰੀ ਜਾਈਏ ਵੀਰ ਜੀ।
ਲਓ ਦੋਸਤੋ, ਧੁੰਨ ਵਾਲੀ ਗਾਂ ਵੇਖੋ, ਕਰੋ ਚੈੱਕ, ਪਿਓਰ ਸਾਹੀਵਾਲ।
ਪਿਓਰ ਰਾਠੀ ਜਿਹਨੂੰ ਕਹਿੰਦੇ ਆ।
ਹਾਂਜੀ, ਆਹ ਤੇ ਇਹਦੇ ਮਗਰ ਵੱਛੀ ਆ, ਚੈੱਕ ਕਰ ਲਓ।
ਆਹ ਵੱਛੀ ਜੇ ਵੀਰ ਕੋਈ ਡੇਢ ਦੀ ਮਿੱਥਰੇ, ਕੋਈ ਵੀਰ ਦੋ ਦੀ ਮਿੱਥਰੇ, ਜੋ ਕੋ ਗਾੜੀ ਜੀ।
ਠੀਕ ਹੈ ਜੀ।
ਹਾਂਜੀ।
ਰੇਟ ਵੀ ਬਿਲਕੁਲ ਛੋਟਾ ਜਿਹਾ, 12,000, 12,000 ਰੁਪਏ।
ਹਾਂ, 12,000 ਦੀ ਜੱਸ ਲਓ ਭਾਜੀ।
12,000 ਦੇ ਵਿੱਚ ਤੁਹਾਨੂੰ 8 5 ਕਿਲੋ ਦੁੱਧ ਲੈਣਾ, 5 ਕਿਲੋ ਦੁੱਧ 12,000 ਦੇ ਵਿੱਚ ਤੇ ਨਾਲ ਇੱਕ ਵੱਛੀ ਮਿਲ ਜਾਣੀ ਜੀ।
ਹਾਂ, 5 ਕਿਲੋ ਦੁੱਧ ਭਾਜੀ। ਹਾਂਜੀ।
ਠੀਕ ਹੈ ਜੀ। ਇਹ ਤੋਂ ਆ ਗਈ ਇੱਕ ਸੱਜਰ ਸੂਈ ਗਾਂ।
ਹੁਣ ਵੀਰ ਜੀ ਆਹ ਖਾ ਲਈਏ। ਇਹ ਵੀਰ ਜੀ ਸੂਈ ਰਾਤ 2 ਵਜੇ। ਠੀਕ ਆ ਵੀਰ ਜੀ, ਇਹਨੇ ਜੇਰ ਜੇਰ ਪਾਤੀ, ਪ੍ਰੋਪਰ ਡਨ ਆ, ਐ ਡਨ ਆ ਵੀਰ ਜੀ।
ਹਾਂਜੀ ਠੀਕ ਹੈ ਜੀ। ਪ੍ਰੋਪਰ ਜੇ ਰਿਹਾ ਸਾਰੀ ਪੈ ਗਈ ਨੇ।
ਕੋਈ ਵੀਰ ਸੌਦਾ ਕਰੂ, ਆਪਾਂ ਵੀਡੀਓ ਪਾ ਦਾਂਗੇ, ਕੋਈ ਚੱਕਰ ਨਹੀਂ ਆ।
ਠੀਕ ਹੈ ਜੀ। ਇਹਦੇ ਮਗਰ ਵੀ ਬੱਚਾ ਆ ਵੱਛੀ ਜੀ।
ਗਿੱਲਾ ਨਾੜੂ ਵੇਖ ਲਓ ਜੀ, ਇਹ ਨਾ ਕੋਈ ਵੀਰ ਕਵੇ ਝੂਠ ਮਾਰਦਾ, ਉਹ ਨਾੜੂ ਅੱਧਾ ਗਿੱਲਾ ਜਿਹਾ ਵੇਖ ਲਓ ਵੱਛੀ ਦਾ।
ਆ ਲਓ ਦੋਸਤੋ, ਕਰ ਲਓ ਚੈੱਕ, ਬਿਲਕੁਲ ਨਾੜੂ ਗਿੱਲੇ ਤੇ ਵੱਛੀ ਜੇ ਮਗਰੇ ਦੇ, ਤੇ ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ ਜ਼ਰੂਰ ਹੈ, ਕਿਉਂਕਿ ਜਦੋਂ ਤੁਹਾਨੂੰ ਪਤਾ ਨਾ ਪਹਿਲੋਂ ਵੀ ਥੋੜੀ ਸਾਂਭ ਘੱਟ ਲਏ ਘਰੋਂ ਕਿਸੇ ਵੀ ਇਹਨੇ ਸ਼ਾਇਦ ਦਿੱਤੀ ਹੈ, ਤੇ ਉਦੋਂ ਬਾਅਦ ਚ ਸੂ ਪੈਂਦਾ ਬਹੁਤ, ਫਿਰ ਲੱਪਾ ਥੋੜਾ ਜਿਹਾ ਜ਼ਰੂਰ ਆ ਜਾਂਦਾ।
ਹਾਂਜੀ। ਲੱਪੇ ਚ ਲਾ ਗਈ ਭਾਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਅੱਛਾ ਅਮਰਤ, ਇਹਦੀ ਚੁਆਈ ਕੀਤੀ
ਚਵਾਈ ਕੀਤੀ ਵੀਰ ਜੀ, 1.5 ਕਿਲੋ ਬੋਲਾ ਚੋਇਆ। ਇਹ ਨਹੀਂ ਕਹਿਣਾ ਆਪਾਂ 3 ਕਿਲੋ ਚੋਈ ਤੇ 4 ਦੇ ਜਿੱਡੀ ਕਿ ਗਾਂ ਉਹਨਾਂ ਕੀ ਦੱਸ ਕੇ ਦੇਣੀ ਮਹਾਰਾਜ।
ਜਿਹੜਾ ਬੋਲ ਤੋੜ ਕੇ ਦਿਖਾਈਏ ਜੀ ਦੋਸਤੋ।
ਹਾਂਜੀ, 1.5 ਕਿਲੋ ਬੋਲਾ ਆਪਾਂ ਕੱਢਿਆ ਜੀ, ਰਾਤ 2 ਵਜੇ ਸੂਈ।
ਬੱਚੇ ਨੂੰ ਚੁੰਘਾ ਕੇ ਤੇ 1.5 ਕਿਲੋ ਵੀਰ ਕਹਿੰਦਾ ਵੀ ਚੋਇਆ ਹੈ।
ਹਾਂ, ਥਣਾਂ ਦੀ ਇੱਕ ਨੰਬਰ ਹੋਊਗੀ, ਕੋਈ ਭੂਰ ਛੱਟਾ ਹੋਵੇ, ਕੋਈ ਦੰਦ ਟੁੱਟਾ ਹੋਵੇ, ਉਹਦੀ ਮੇਰੀ ਗਰੰਟੀ ਆ ਵੀਰ ਜੀ।
ਆ ਲਓ ਜੀ, ਚੈੱਕ ਕਰ ਲਓ ਦੋਸਤੋ। ਮੁੱਲ ਵੀ ਬਿਲਕੁਲ ਜਿੰਨੀ ਕੁ ਗਾਂ ਉਹਨਾਂ ਕੁ ਮੁੱਲ।
ਛੋਟਾ ਜਿਹਾ ਕਰਨਾ ਵੀਰ ਜੀ।
ਲੱਸੀ ਫਿੱਕੀ ਵਾਲਾ ਮੁੱਲ ਕਰਨਾ ਇਹਦਾ।
ਹਲੋ ਜੀ, ਕਰੋ ਚੈੱਕ ਜੀ। ਤੋਰਾ ਤਾਰਾ ਵੇਖ ਲਓ, ਐ ਵੇਖ ਲਓ, ਭੱਜੀ ਜਾਂਦੀ ਜੇ ਵੱਛੀ।
ਭੱਜੀ ਭੱਜੀ ਵੀਰ ਹੈਗੀ ਵੈੜ ਵਾ, ਦੰਦ ਕੌਡੇ ਵਰਗੇ, ਬਸ ਸਾਂਭੀ ਨਹੀਂ ਕਿ ਭੈਣ ਭਰਾ ਨੇ।
ਠੀਕ ਹੈ ਜੀ। ਹਲੋ ਜੀ, ਵੱਛੀ ਜੇ ਮਗਰ ਦੇ ਜੇ ਕੋਈ ਵੀਰ ਸਾਂਭੂਗਾ ਚੰਗੀ ਤਰ੍ਹਾਂ ਤੇ ਵੱਛੀ ਵੀ ਦੋਸਤੋ ਸਾਲ ਵਿੱਚ ਤਿਆਰ ਹੋ ਜਾਂਦੀ। ਤੇ ਗਾਂ ਵੀ ਦੁੱਧ ਕਿੰਨਾ ਹੁਣ ਚਵਾ ਦੂਗੀ ਇਹ ਅੰਮ੍ਰਿਤ ਅੰਦਾਜ਼ਾ ਹੋਵੇ?
ਦੁੱਧ ਵੀਰ ਜੀ ਰਮਾਨਾ 8 ਕਿਲੋ ਤੋਂ ਮਰਦੀ ਨਹੀਂ ਵੀਰ ਜੀ।
8 ਕਿਲੋ ਚਵਾ ਦੂਗੀ ਹਨਾ।
8 ਕਿਲੋ ਰਮਾਨਾ ਚਵਾਊਗੀ, ਸੂਈ ਸਵਾਈ ਤਾਜੀ, ਇਹ ਕਿਹੜੀ ਤੋਕੜਿਆ।
ਠੀਕ ਹੈ ਜੀ।
ਹਾਂਜੀ, ਜੇ ਬੋਲਾ ਬਣ ਡਿਆ।
ਕਿੰਨਾ ਕੁ ਮੁੱਲ ਦਾ ਕਰ ਦੇਣਾ?
ਮੁੱਲ 20,000 ਦੀ ਦੇ ਦਈਏ ਸਾਹਿਬ ਜੀ।
ਕਿੰਨਾ ਕੁ ਮਾਨਤਾ ਨੇ ਇੱਕ ਹੀ ਕਰਦੇ ਦੇਣਾ ਜੈ ਜੈ ਮੁੱਲ ਬਿਲਕੁਲ ਕਰਦੇ ਇੱਕ ਹੈਗੀ ਕਿ ਜਿਸ ਦੀ ਹੋਰ
17,000 ਦੀ ਦੇ ਦਈਏ। 1000 ਛੱਡ 16,000, 16,000 ਦੇ ਦੇ ਕਰ ਦਾਂਗੇ ਵੀਰ ਦਾ ਮਾਨਤਾਨ, ਦੇ ਦਾਂਗੇ 15,000 ਦੀ ਖੈਰਾ ਸਾਹਿਬ, 15,000 ਦੀ ਦੇ ਦਾਂਗੇ।
16,000, 15,000 ਦੀ ਨਹੀਂ। ਲਓ ਜੀ, ਚੈੱਕ ਕਰੋ ਦੋਸਤੋ, ਬਿਲਕੁਲ ਤਾਜ਼ੀ ਸੂਈ ਜੇ।
ਹੁਣ ਕੋਈ ਵੀਰ ਕਸਾਈ ਨਾ ਕਰੇ।
ਦੁੱਧ ਤੁਸੀਂ ਕਿੰਨਾ ਚੋ ਸਕਦੇ, ਇਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ।
ਉਹ ਵੀਰ ਜੀ ਅਗਲੇ ਦੀ ਸੇਵਾ ਦਾ, ਆਪਾਂ ਥਣ ਵਗਦੇ ਦੇਣੇ, ਦੁੱਧ ਦੀ ਨੀ ਆਪਾਂ ਕਿਸੇ ਵੀ ਭੈਣ ਭਰਾ ਨੂੰ ਗਰੰਟੀ ਦਿੰਦੇ।
ਹਾਂਜੀ, ਠੀਕ ਹੈ ਜੀ, ਬਿਲਕੁਲ, ਕਿਉਂਕਿ ਦੋਸਤੋ ਤਾਜ਼ੀ ਸੂਈ ਆ, ਅਜੇ ਚਵਾਈ ਸਿਰਫ ਇੱਕੋ ਹੀ ਦੀ ਹੋਈ ਹੈ ਜੀ।
ਹਾਂਜੀ ਹਾਂਜੀ,
ਤੇ ਇਹਦੇ ਅੱਗੇ ਵੀਰ ਦੇ ਕੋਲ ਇੱਕ ਆ ਗਈ ਹੈ ਜੀ ਗਾਂ, ਇਹ ਤੋਕੜ ਹੈ ਜੀ।
ਖੋਲਣੀ ਹੈ, ਖੋਲੋ ਜਾ।
ਇਹਨੂੰ ਵੀਰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਵੀਰ ਜੀ ਵੱਛੀ ਨੂੰ ਬਣੀ ਨੂੰ ਹੋ ਗਏ ਜੇ 45 ਦਿਨ। ਠੀਕ ਆ, ਥੋੜਾ ਇਹਨਾਂ ਕੋਲ ਕੋਈ ਧਾਰ ਚ ਕੋਈ ਥਣ ਘੱਟ ਵੱਧ ਹੋਵੇ, ਉਹਦੀ ਆਪਣੀ ਜ਼ਿੰਮੇਵਾਰੀ।
ਯਾਨੀ ਕਿ ਡੇਢ ਮਹੀਨਾ, ਡੇਢ ਮਹੀਨਾ ਨੂੰ ਬਣੀ ਨੂੰ।
ਓਦਾਂ ਮਾੜਾ ਜਿਹਾ ਪੋਟਾ ਕਿਸੇ ਨਾਲ ਚੁੱਕਦੀ, ਭਾਵੇਂ ਕੋਈ ਲੀਟਰ ਨਾਲ ਵੀਰ ਚੋ ਕੇ ਲੈ ਲੇ ਵੀਰ ਜੀ, ਓਦਾਂ ਹੀ ਮਾੜਾ ਚੁੱਕਦੀ ਹੋਊਗੀ, ਇੱਕ ਧਾਰ ਦਾ ਫਰਕ ਨਾ ਹੋਊਗਾ ਥਣਾਂ 'ਚ।
ਥੋੜੀ ਜਿਹੀ ਸਾਈਡ ਚੱਕਦੀ ਆ, ਉਲਟ ਬਹਿਣੀ ਵਾਲੇ ਪਾਸੇ ਤੋਂ ਨਾ। ਹਾਂ, ਠੀਕ ਹੈ। ਬਾਕੀ ਥਣਾਂ ਦੀ ਕੁਆਲਿਟੀ ਜਿਹੜੀ ਧਾਰਾਂ ਧੁਰਾ ਬਰਾਬਰ ਹੈ।
ਹਾਂਜੀ, 6 ਕਿਲੋ ਦੁੱਧ ਜਿਹੜਾ ਲੀਟਰ ਨਾਲ ਮਿਣ ਕੇ ਦਊਂਗਾ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਅੰਮ੍ਰਿਤ ਮੁੱਲ ਕਿੰਨਾ ਕਰਨਾ?
ਮੁੱਲ ਨਹੀਂ ਇਹਦਾ ਖੈਰਾ ਸਾਹਿਬ ਕੋਈ ਵੀ ਕਰਨਾ, ਮੁੱਲ 16 ਕਰਾ ਲਓ, 17 ਕਰਾ ਲਓ, 13,000 ਦੀ ਵੱਛੀ ਦੇ ਦੀ।
13,000 ਦੀ।
ਹਾਂਜੀ,
ਕਿੰਨਾ ਕੁ ਮਾਨਤਾ ਨੇ ਇੱਕੇ ਵਾਰੀ ਦਿਲੋਂ ਕਰਦੇ ਮੁੱਲ?
1000 ਦਾ ਹੀ ਕਰਨਾ, 12,000 ਦੀ ਇਹਦੇ 12 ਦੀ ਉਹ ਦੇਣੀ। ਹਾਂ, 24,000 ਦਾ ਜੋੜਾ ਦੇਣਾ।
ਜੋੜਾ 12 12 ਦਾ। ਇਹ ਚੋਂ ਗੁੰਜਾਇਸ਼ ਕੋਈ ਹੈਗੀ ਥੋੜੀ ਬੜੀ ਕਰਦੀ ਹੋਰ?
ਕੋਈ ਵੀਰ ਭਰਾ ਇਕੱਠੀਆਂ ਲਊਗਾ ਫੇਰ ਕਰਾਂਗੇ ਵੀਰ ਜੀ ਮਾਨਤਾਨ।
ਅੱਛਾ, ਜੋੜੇ ਚੋਂ ਮਾਨਤਾ ਹੋ ਜੂਗੀ।
ਹਾਂ, ਮਾਨਤਾਨ ਕਰਾਂਗੇ ਵੀਰ ਇਕੱਠੀਆਂ ਮੰਗੂਗਾ ਖੈਰਾ ਸਾਹਿਬ।
ਠੀਕ ਹੈ।
ਖੋਲ ਵੀ।
ਜੇ ਕੋਈ ਉਦਾਂ 24,000 ਦਾ ਬਣਦਾ ਜੋੜਾ।
ਹਾਂ, 24,000 ਦਾ ਮੰਨਦਾ, ਕੋਈ ਵੀਰ ਇਕੱਠੀਆਂ ਲਊਗਾ ਕਰ ਦਾਂਗੇ ਮਾਨਤਾਨ।
ਲਓ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਵੇਖੋ ਵੀਰ ਜੀ, ਬੋਦੀ ਬਾਦੀ ਵਿਖਾ ਲਓ ਸਿਰ ਤੇ ਵੱਛੀ ਦੀ ਵੀਰ ਜੀ, ਕੀ ਚੀਜ਼ ਆ।
ਆ ਲਓ ਦੋਸਤੋ, ਕਰ ਲਓ ਚੈੱਕ। ਆਹ ਕਰੋ ਜੀ, ਸਿਰਫ ਲਿੱਸਾਪਨ ਥੋੜਾ ਜਿਹਾ ਜ਼ਰੂਰ ਹੈ ਤੇ ਦੁੱਧ 5 ਕਿਲੋ।
ਥਣ ਕੋਈ ਘੱਟ ਵੱਧ ਹੋਵੇ ਉਹਦੀ ਆਪਣੀ ਜ਼ਿੰਮੇਵਾਰ।
ਹਾਂਜੀ,
ਓਦਾਂ ਵੱਛੀ ਮੜਾ ਚੁੱਕਦੀ ਜ਼ਰੂਰ ਆ ਵੱਡੇ ਭਾਜੀ, ਆ ਵੇਖੋ, ਓਦਾਂ ਮੜਾ ਚੁੱਕ ਰਹੀ, ਭਾਵੇਂ ਦੋ ਜਣੇ ਬੈਠੇ ਰਹੀਏ। ਲਓ ਇੱਧਰ ਵੇਖੋ।
ਲਓ ਜੀ, ਦੇਖੋ ਜੀ ਦੋਸਤੋ, ਦਿਖਾ ਦਿੰਦੇ। ਲਓ ਜੀ, ਆਹ ਵੇਖ ਲਓ, ਦੋਵੇਂ ਪਾਸੇ ਦੋਸਤੋ ਬੈਠੇ ਜੀ। ਲੱਕਾ ਸੀਲ ਸਲੱਗ ਪੂਰੀ ਆ, ਬੋਦੀ ਵਾਲੀ ਵੱਛੀ ਜੇ ਚੈੱਕ ਕਰ ਲਓ।
ਹਾਂਜੀ, ਫੇਸ ਵਿਖਾ ਲਓ ਵੀਰ ਵੱਛੀ ਦਾ, ਮੂੰਹ ਵੇਖੋ,
ਟੀਕਾ ਚੰਗੇ ਸੀਮਨ ਦੀ ਆ, ਪਰ ਥੋੜੀ ਜਿਹੀ ਸਾਂਭ ਤੋਂ ਰਹਿ ਗਈ ਹੈ ਜੀ।
ਪੱਪ ਵੇਖੋ ਕਿੱਡਾ ਵਧੀਆ ਦੇ ਮੱਥੇ 'ਚ। ਹਾਂਜੀ ਹਾਂਜੀ,
ਤੇ ਡੇਢ ਮਹੀਨਾ ਹੋ ਗਿਆ ਇਹਨੂੰ ਟੀਕਾ ਲੱਗੇ ਨੂੰ।
ਹਾਂ, ਡੇਢ ਮਹੀਨਾ ਹੋ ਗਿਆ ਆ ਇਹਨੂੰ ਗਾੜੀ ਕਿਸਮਤ ਭੈਣ ਭਰਾ ਦੀ, ਆਪਾਂ ਖਾਲੀ ਕਰਕੇ ਖੈਰਾ ਸਾਹਿਬ ਦੇਣੀ ਆ।
ਅੱਛਾ, ਮਤਲਬ ਆਪਾਂ ਚੈੱਕ ਨਹੀਂ ਨਾ ਕਰਵਾਈ ਜੀ।
ਹਾਂ, ਆਪਾਂ ਖਾਲੀ ਕਰਕੇ ਦੇਣੀ ਆ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 12,000 ਦੇ ਵਿੱਚ ਇਹਦੀ ਪਹੁੰਚ ਹੋਊਗੀ।
ਹਾਂ, ਨਹੀਂ ਪਹੁੰਚ ਨਹੀਂ ਭਾਜੀ।
ਉਹ ਨਹੀਂ, ਉਹ ਆਪਣੇ ਰੇਟ 12, ਹਾਂ, 12,000 ਰੁਪਈਆ ਦਾ ਮੌਕੇ ਦਾ ਰੇਟ ਹੋਊਗਾ।
ਹਾਂ, 12,000 ਚ ਦੇਣੀ ਆ। 24,000 ਦਾ ਜੋੜਾ ਦੇਣਾ ਵਾ, ਕੋਈ ਵੀਰ ਭਰਾ ਜੋੜਾ ਲਊਗਾ ਹੋਰ ਮਾਨਤਾਨ ਕਰੂੰਗਾ।
24,000 ਦਾ ਜੋੜਾ ਦੋਸਤੋ ਆ। ਤਿੰਨ ਗਾਵਾਂ 24,000 ਦੇ ਵਿੱਚ ਮਿਲਣੀਆਂ ਜੀ, ਇੱਕ ਵੱਛੀ ਨਾਲ ਤੇ ਦੋ ਗਾਵਾਂ।
ਹਾਂਜੀ,
ਠੀਕ ਹੈ ਜੀ। ਅੱਛਾ, ਇਹਦੋਂ ਅੱਗੇ ਵੀਰ ਆ ਗਈ ਗਾਂ ਜਿਹੜੀ ਤੂੰ ਤਸੱਤ ਤਿੱਲੇ ਗਿਆ ਕਿਦਾਂ
ਇਹ ਵੀਰ ਜੀ ਅਗਲੇ ਥਾਂ ਦੀ ਤਿਲ ਜੇ ਹਰ ਸਾਹਿਬ ਵੇਖੋ ਜਮਾਂਦਰੂ ਹੀ।
ਜਮਾਂਦਰੂ ਤੇਲੇ ਜੀ।
ਹਾਂਜੀ, ਇਧਰ ਵਿਖਾਲ ਦੋ। ਤਿੰਨਾਂ ਥਾਂ ਦੀ ਆਪਣੀ ਓਕੇ ਰਿਪੋਰਟ ਹੋਊਗੀ। 5 ਕਿਲੋ ਦੁੱਧ ਜਿਹੜਾ ਲੀਟਰ ਨਾਲ ਮਿਣ ਕੇ ਕੋਈ ਦੋ ਟਾਈਮ ਲੈ ਜੇ ਵੀਰ, ਕੋਈ ਤਿੰਨ ਟਾਈਮ ਲੈ ਜੇ।
ਠੀਕ ਹੈ ਜੀ।
ਹਾਂਜੀ,
ਜਮਾਂਦਰੂ ਦੋਸਤੋ, ਅਗਲੇ ਜਿਹੜਾ ਬਹਿਣੀ ਵਾਲਾ ਥਣ ਆ ਉਲਟ ਪਾਸੇ ਦਾ, ਉਹਦੀ ਤਿਲ ਜੇ ਤੇ 5 ਕਿਲੋ ਦੁੱਧ ਮੌਕੇ ਦਾ ਤਿਆਰ।
ਜਮਾਂਦਰੂ ਤਿਲ ਆ। ਹਾਂਜੀ,
ਸ਼ਾਮਰ ਤੇ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਕੋਈ ਨਹੀਂ, 10,000 ਦੀ ਦੇ ਦਈਏ ਮਹਾਰਾਜ।
ਨਹੀਂ, ਗੁੰਜਾਇਸ਼ ਕਰੀਏ ਥੋੜ੍ਹੀ, ਕਿਉਂਕਿ ਹੈ ਵੀ ਤੇਲ ਤੇ ਦੁੱਧ ਵੀ ਤੁਹਾਨੂੰ ਪਤਾ ਥੋੜਾ।
ਤੁਸੀਂ ਦੱਸ ਦਿਓ ਸਾਹਿਬ ਜੀ।
ਇੱਕੇ ਵਾਰੀ ਮੁੱਲ ਕਰ ਦੇਣਾ।
8000 ਦੀ ਦੇ, 8000।
8000 ਪੂਰੇ ਹੈਗੀ ਕੀ ਗੁੰਜਾਇਸ਼ ਕੀ 8000?
500 ਛੱਡ ਦਾਂਗੇ, 7 ਦੀ ਦੇ ਦਾਂਗੇ, 7000 ਦੀ ਦੇ ਦਾਂਗੇ।
7000। ਲਓ ਜੀ, ਕੱਢੋ ਜੀ।
ਚੱਲਣ ਦੋ, ਉਹੋ ਹੀ ਦੀਵਾਲੀ ਦੇ ਲੱਗੇ ਜੀ ਅੱਜ, ਆਫਰ ਹੀ ਲਾਤੇ ਆਪਾਂ ਦੀਵਾਲੀ ਦੇ, ਨਾਰਾਜ਼ ਨਹੀਂ ਕਿਸੇ ਭੈਣ ਭਰਾ ਨੂੰ ਕਰਨਾ।
ਠੀਕ, ਲਿਆਓ ਜੀ।
ਹਾਂਜੀ ਹਾਂਜੀ।
ਦੁੱਧ ਉਥੋਂ 5 ਕਿਲੋ, ਉਲਟ ਬਹਿਣੀ ਵਾਲੇ ਪਾਸੇ ਦਾ ਜਿਹੜਾ ਥਣ ਮੂਹਰਲਾ ਉਹਦੀ ਤਿਲ ਆ ਤੇ 7000 ਰੁਪਏ ਦੇ ਵਿੱਚ ਮਿਲ ਜਾਣੀ ਤੁਹਾਨੂੰ।
ਠੰਡੀ ਸੀਲ ਦੀ ਆਪਣੀ ਗਰੰਟੀ ਹੋਊਗੀ ਮਹਾਰਾਜ। ਇੱਧਰ ਵੇਖੋ, ਏਦਾਂ ਹੀ ਥੱਲੇ ਬਹਿ ਜਾਈਏ, ਜਿੱਦਾਂ ਮਰਜ਼ੀ ਚੋਈ ਜਾਈਏ।
ਲਓ ਜੀ।
ਚਲੋ
ਦੋਸਤੋ, ਹਰ ਇੱਕ ਵੀਰ ਭੈਣ ਭਰਾ ਦੇ ਬਜਟ ਦਾ ਮੁੱਲ।
ਆ ਵੇਖੋ, ਇਹ ਨਾ ਕੋਈ ਵੀਰ ਕਵੇ, ਇਹ ਜਿਹੜੇ ਵੀਰ ਲੋੜਵੰਦ ਨਾ ਚਾਹ ਵਾਸਤੇ ਵੀਰ ਜੀ ਜਿਹੜਾ ਡੱਬਾ ਫੜ ਕੇ ਦੁੱਧ ਮੁੱਲ ਲਿਆਉਂਦੇ, ਉਹ ਨਾ ਲਿਆਉਣਾ ਪਊਗਾ।
ਆ ਲਓ ਜੀ। ਠੀਕ ਹੈ ਜੀ।
ਹਾਂਜੀ।
ਜਾਤ ਕੁਆਲਿਟੀ ਇਹ ਵੀ ਪੂਰੀ ਹੈ। ਤਿਲ ਆ ਅਗਲੇ ਥਾਂ ਦੀ ਜਿਹੜੀ ਦੱਸਤੀ ਹੈ ਵੀਰ ਨੇ।
ਹਾਂਜੀ।
ਤੇ ਦੁੱਧ 5 ਕਿਲੋ ਚੋਣ ਦੀ ਤੇ 7000 ਰੁਪਈਆ ਦਾ ਰੇਟ ਹੈਗਾ। ਪੰਜ ਨਗ ਗਾਵਾਂ ਦੇ ਵਿੱਚ ਤੁਹਾਨੂੰ ਦਿਖਾਤੇ ਤੇ ਪੰਜੇ ਨਗ ਸੂਏ ਸਵਾਈ ਆ। ਡਿਟੇਲ ਕੱਲੇ ਕੱਲੇ ਪਸ਼ੂ ਦੀ ਵੀਰ ਨੇ ਤੁਹਾਨੂੰ ਦੱਸਤੀ ਹੈ।
ਹਾਂਜੀ ਵੀਰ ਜੀ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਹੈਗਾ ਵੀਰ ਦਾ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਅੰਮ੍ਰਿਤਪਾਲ ਸਿੰਘ ਬਾਈ ਦਾ। ਫੋਨ ਨੰਬਰ ਬਾਈ ਇੱਕ ਵਾਰ ਫੇਰ ਬੋਲ ਦੇ।
ਫੋਨ ਨੰਬਰ 8427418615 ਵੀਰ ਜੀ, ਇਹ ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।